ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਪੰਜਵਾਂ। ਜਾ ਕੋ ਮੁਸ਼ਕਲ ਅਤਿ ਬਣੈ, ਢੋਈ ਕੋਇ ਨ ਦੇ। ਲਾਗੂ ਹੋਏ ਦੁਸ਼ਮਨਾ, ਸਾਕ ਭੀ ਭਜ ਖਲੇ। ਸਭੋ ਭਜੈ ਆਸਰਾ, ਚੂਕੈ ਸਭ ਅਸਰਾ। ਚਿਤ ਆਵੈ ਉਸ ਪਾਰਬ੍ਰਹਮ, ਲਗੈ ਨ ਤਤੀ ਵਾ। ਸਾਹਿਬ ਨਿਤਾਣਿਆ ਕਾ ਤਾਣਾ, ਆਏ ਨ ਜਾਏ ਥਿਰ ਸਦਾ ਗੁਰ ਸਬਦੇ ਸੱਚ ਜਾਣ। ਕਿਰਪਾ ਕਰੇ ਜਿਸ ਪਾਰਬ੍ਰਹਮ, ਹੋਵੈ ਸਾਧੂ ਸੰਗ। ਜਿਉ ਜਿਉ ਉਹ ਵਧਾਈਐ, ਤਿਉ ਤਿਉ ਹਰਿ ਸਿਉ ਰੰਗ। ਦੁਹਾ ਸਿਰਿਆ ਕਾ ਖਸਮ, ਆਪ ਅਵਰ ਨ ਦੂਜਾ ਥਾਉ। ਸਤਿਗੁਰ ਤੁਠੈ ਪਾਇਆ, ਨਾਨਕ ਸੱਚਾ ਨਾਉ। ਸ੍ਰੀ ਰਾਗ ਮਹਲਾ ਪੰਜਵਾਂ। ਜਾ ਕੋ ਮੁਸ਼ਕਲ ਅਤਿ ਬਣੈ, ਢੋਈ ਕੋਇ ਨ ਦੇ। ਲਾਗੂ ਹੋਏ ਦੁਸ਼ਮਨਾ, ਸਾਕ ਭੀ ਭਜ ਖਲੇ। ਸਭੋ ਭਜੈ ਆਸਰਾ, ਚੂਕੈ ਸਭ ਅਸਰਾ। ਚਿਤ ਆਵੈ ਉਸ ਪਾਰਬ੍ਰਹਮ, ਲਗੈ ਨ ਤਤੀ ਵਾ। ਸਾਹਿਬ ਨਿਤਾਣਿਆ ਕਾ ਤਾਣਾ, ਆਏ ਨ ਜਾਏ ਥਿਰ ਸਦਾ ਗੁਰ ਸਬਦੇ ਸੱਚ ਜਾਣ। ਕਿਰਪਾ ਕਰੇ ਜਿਸ ਪਾਰਬ੍ਰਹਮ, ਹੋਵੈ ਸਾਧੂ ਸੰਗ। ਜਿਉ ਜਿਉ ਉਹ ਵਧਾਈਐ, ਤਿਉ ਤਿਉ ਹਰਿ ਸਿਉ ਰੰਗ। ਦੁਹਾ ਸਿਰਿਆ ਕਾ ਖਸਮ, ਆਪ ਅਵਰ ਨ ਦੂਜਾ ਥਾਉ।
ਸਤਿਗੁਰ ਤੁਠੈ ਪਾਇਆ, ਨਾਨਕ ਸਚਾ ਨਾਉ। ਸ੍ਰੀ ਰਾਗ ਮਹਲਾ ਪੰਜਵਾਂ। ਜਾ ਕੋ ਮੁਸ਼ਕਲ ਅਤਿ ਬਣੈ, ਢੋਈ ਕੋਇ ਨ ਦੇ। ਲਾਗੂ ਹੋਏ ਦੁਸ਼ਮਨਾ, ਸਾਕ ਭੀ ਭਜ ਖਲੇ। ਸਭੋ ਭਜੈ ਆਸਰਾ, ਚੂਕੈ ਸਭ ਅਸਰਾ। ਚਿਤ ਆਵੈ ਉਸ ਪਾਰਬ੍ਰਹਮ, ਲਗੈ ਨ ਤਤੀ ਵਾ। ਸਾਹਿਬ ਨਿਤਾਣਿਆ ਕਾ ਤਾਣਾ, ਆਏ ਨ ਜਾਏ ਥਿਰ ਸਦਾ ਗੁਰ ਸਬਦੇ ਸੱਚ ਜਾਣ। ਕਿਰਪਾ ਕਰੇ ਜਿਸ ਪਾਰਬ੍ਰਹਮ, ਹੋਵੈ ਸਾਧੂ ਸੰਗ। ਜਿਉ ਜਿਉ ਉਹ ਵਤਾਈਐ, ਤਿਉ ਤਿਉ ਹਰਿ ਸਿਉ ਰੰਗ। ਦੁਹਾ ਸਿਰਿਆ ਕਾ ਖਸਮ, ਆਪ ਅਵਰ ਨ ਦੂਜਾ ਥਾਉ। ਸਤਿਗੁਰ ਤੁਠੈ ਪਾਇਆ, ਨਾਨਕ ਸਚਾ ਨਾਉ। ਸ੍ਰੀ ਰਾਗ ਮਹਲਾ ਪੰਜਵਾਂ। ਜਾ ਕੋ ਮੁਸ਼ਕਲ ਅਤਿ ਬਣੈ, ਢੋਈ ਕੋਇ ਨ ਦੇ। ਲਾਗੂ ਹੋਏ ਦੁਸ਼ਮਨਾ, ਸਾਕ ਭੀ ਭਜ ਖਲੇ। ਸਭੋ ਭਜੈ ਆਸਰਾ, ਚੂਕੈ ਸਭ ਅਸਰਾ। ਚਿਤ ਆਵੈ ਉਸ ਪਾਰਬ੍ਰਹਮ, ਲਗੈ ਨ ਤਤੀ ਵਾ। ਸਾਹਿਬ ਨਿਤਾਣਿਆ ਕਾ ਤਾਣਾ, ਆਏ ਨ ਜਾਏ ਥਿਰ ਸਦਾ ਗੁਰ ਸਬਦੇ ਸੱਚ ਜਾਣ। ਕਿਰਪਾ ਕਰੇ ਜਿਸ ਪਾਰਬ੍ਰਹਮ, ਹੋਵੈ ਸਾਧੂ ਸੰਗ। ਜਿਉ ਜਿਉ ਉਹ ਵਤਾਈਐ, ਤਿਉ ਤਿਉ ਹਰਿ ਸਿਉ ਰੰਗ। ਦੁਹਾ ਸਿਰਿਆ ਕਾ ਖਸਮ, ਆਪ ਅਵਰ ਨ ਦੂਜਾ ਥਾਉ।
ਸਤਿਗੁਰ ਤੁਠੈ ਪਾਇਆ, ਨਾਨਕ ਸਚਾ ਨਾਉ। ਸ੍ਰੀ ਰਾਗ ਮਹਲਾ ਪੰਜਵਾਂ। ਜਾ ਕੋ ਮੁਸ਼ਕਲ ਅਤ ਬਣੈ, ਢੋਈ ਕੋਇ ਨ ਦੇ। ਲਾਗੂ ਹੋਏ ਦੁਸ਼ਮਨਾ, ਸਾਕ ਭੀ ਭਜ ਖਲੇ। ਸਭੋ ਭਜੈ ਆਸਰਾ, ਚੂਕੈ ਸਭ ਅਸਰਾ। ਚਿਤ ਆਵੈ ਉਸ ਪਾਰ ਬ੍ਰਹਮ, ਲਗੈ ਨ ਤਤੀ ਵਾ। ਸਾਹਿਬ ਨਿਤਾਣਿਆ ਕਾ ਤਾਣਾ, ਆਏ ਨ ਜਾਏ ਥਿਰ ਸਦਾ ਗੁਰ ਸਬਦੇ ਸੱਚ ਜਾਣ। ਕਿਰਪਾ ਕਰੇ ਜਿਸ ਪਾਰ ਬ੍ਰਹਮ, ਹੋਵੈ ਸਾਧੂ ਸੰਗ। ਜਿਉ ਜਿਉ ਉਹ ਬਤਾਈਐ, ਤਿਉ ਤਿਉ ਹਰ ਸਿਉ ਰੰਗ। ਦੋਹਾ ਸਿਰਿਆ ਕਾ ਖਸਮ, ਆਪ ਅਵਰ ਨ ਦੂਜਾ ਥਾਉ। ਸਤਿਗੁਰ ਤੁਠੈ ਪਾਇਆ, ਨਾਨਕ ਸਚਾ ਨਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।